ਪਟਿਆਲਾ ਲੋਕ ਸਭਾ ਹਲਕੇ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਜਗਜੀਤ ਸਿੰਘ ਛੜਵੜ ਦੇ ਦਫ਼ਤਰ ਨੂੰ ਸਮਾਣਾ ਵਿੱਚ ਖੋਲ੍ਹ ਦਿੱਤਾ ਗਿਆ, ਜਿਸ ਦਾ ਉਦਘਾਟਨ ਜ਼ਿਲ੍ਹਾ ਪ੍ਰਧਾਨ ਰੂਪ ਸਿੰਘ ਬਠੋਈ ਵੱਲੋਂ ਕੀਤਾ ਗਿਆ। ਉਹਨਾਂ ਨੇ ਇਸ ਮੌਕੇ ਦੱਸਿਆ ਕਿ ਬਹੁਜਨ ਸਮਾਜ ਦੀ ਨੇਤਾ ਭੈਣ ਮਾਇਆਵਤੀ ਵੱਲੋਂ ਪੰਜਾਬ ਦੇ ਵਿੱਚ ਇਕੱਲੇ ਚੋਣ ਲੜਨ ਦਾ ਫੈਸਲਾ ਕੀਤਾ ਗਿਆ ਹੈ। 13 ਸੀਟਾਂ ਤੇ ਸਾਡੀ ਪਾਰਟੀ ਲੋਕ ਸਭਾ ਚੋਣਾਂ ਲੜ ਰਹੀ ਹੈ। ਜੋ ਗਰੀਬ ਲੋਕਾਂ ਦੇ ਮੁੱਦੇ ਹਨ, ਉਹ ਲੋਕ ਸਭਾ ਵਿੱਚ ਸਾਹਮਣੇ ਰੱਖਿਆ ਜਾਵੇਗਾ। ਘਰ ਘਰ ਜਾ ਕੇ ਪਾਰਟੀ ਦੇ ਵਰਕਰ ਪਾਰਟੀ ਦੀ ਨੀਤੀ ਬਾਰੇ ਲੋਕਾਂ ਨੂੰ ਜਾਣੂ ਕਰਵਾ ਰਹੇ ਹਨ। ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਹੈ?
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਹਲਕਾ ਸਮਾਣਾ ਵਿਖੇ ਬਹੁਜਨ ਸਮਾਜ ਪਾਰਟੀ ਦੇ ਚੋਣ ਪ੍ਰਚਾਰ ਨੂੰ ਤੇਜ਼ ਕਰਨ ਲਈ, ਕਿਉਂਕਿ ਸਾਡੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਛੜਵੜ, ਜੋ ਕਿ ਲੋਕ ਸਭਾ ਪਟਿਆਲਾ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਣਾਏ ਗਏ ਆ ਭੈਣ ਜੀ ਵੱਲੋਂ, ਉਹਨਾਂ ਦਾ ਅੱਜ ਅਸੀਂ ਚੋਣ ਪ੍ਰਚਾਰ ਨੂੰ ਤੇਜ਼ ਕਰਨ ਲਈ ਹਲਕਾ ਸਮਾਣਾ ਵਿਖੇ, ਸਮਾਣਾ ਸ਼ਹਿਰ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਚੋਣ ਪ੍ਰਚਾਰ ਲਈ ਦਫ਼ਤਰ ਖੋਲ੍ਹਿਆ ਜਾ ਰਿਹਾ, ਮੁੱਖ ਦਫ਼ਤਰ ਸਮਾਣਾ ਬਣਾਇਆ ਜਾ ਰਿਹਾ। ਸੋ ਸਾਰੀ ਜਿਹੜੀ ਲੀਡਰਸ਼ਿਪ ਆ ਹਲਕਾ ਸਮਾਣਾ ਦੀ, ਉਹ ਇੱਥੇ ਮੌਜੂਦ ਆ ਜੀ।
ਰੂਪ ਸਿੰਘ ਜੀ, ਕੀ ਮੁੱਦੇ ਆ ਤੁਹਾਡੇ? ਤੁਸੀਂ ਉਮੀਦਵਾਰ ਤੁਹਾਡਾ ਹੈਗਾ, ਕੀ ਮੁੱਦੇ ਲੈ ਕੇ ਤੁਸੀਂ ਮਤਲਬ ਜਾ ਰਹੇ ਲੋਕਾਂ ਕੋਲ ਵੋਟ ਮੰਗਣ ਲਈ?
ਦੇਖੋ, ਮੁੱਦੇ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ, ਜਿਹੜੀ ਦੇਸ਼ ਦੇ ਸਭ ਤੋਂ ਵੱਡੇ ਸੂਬੇ ਵਿੱਚ ਉਹਨਾਂ ਨੇ ਚਾਰ ਵਾਰੀ ਸਰਕਾਰ ਬਣਾਈ ਔਰ ਜਿਹੜੇ ਮੁੱਦੇ ਸੀ ਗਰੀਬ ਲੋਕਾਂ ਦੇ, ਸਰਬ ਸਮਾਜ ਦੇ, ਉਹ ਉਹਨਾਂ ਨੇ ਪੂਰੇ ਕੀਤੇ, ਚਾਹੇ ਥੋੜ੍ਹਾ ਸਮਾਂ ਉਹਨਾਂ ਨੂੰ ਰਾਜ ਮਿਲਿਆ। ਆ ਸਾਡੇ ਕੋਲ ਪੈਂਫਲੇਟ ਆ। ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ 5 ਸਾਲ ਮੈਜੋਰਟੀ ਨਾਲ ਰਾਜ ਕੀਤਾ, 2 ਸਾਲ ਟੁੱਟਵਾਂ ਰਾਜ ਕੀਤਾ, ਕੁੱਲ 7 ਸਾਲ ਰਾਜ ਕੀਤਾ ਭੈਣ ਜੀ ਨੇ, ਜਿਹਦੇ ਵਿੱਚ ਭੈਣ ਜੀ ਨੇ ਬਹੁਤ ਜ਼ਿਆਦਾ ਜਿਹੜੇ ਲੋਕ ਪੱਖੀ ਜਿਹੜੇ ਕੰਮ ਸੀਗੇ ਉਹ ਕੀਤੇ, ਸਮਾਜ ਦੇ ਕੰਮ ਕੀਤੇ।
ਅਕਾਲੀ ਦਲ ਕੀ ਗੱਲ, ਸਮਝੌਤਾ ਨਹੀਂ ਹੋਇਆ ਅਕਾਲੀ ਦਲ ਨਾਲ ਐਤਕੀ ਕਿਸੇ ਪਾਰਟੀ ਨਾਲ ਤੁਹਾਡਾ?
ਦੇਖੋ, ਬਹੁਜਨ ਸਮਾਜ ਪਾਰਟੀ ਦਾ ਸਮਝੌਤਾ ਸ਼੍ਰੋਮਣੀ ਅਕਾਲੀ ਦਲ ਨਾਲ ਚੱਲ ਰਿਹਾ ਸੀ, ਪਰ ਸ਼੍ਰੋਮਣੀ ਅਕਾਲੀ ਦਲ ਜੋ ਕਿ ਬੀਜੇਪੀ ਨਾਲ ਆਪਣੀਆਂ ਮੀਟਿੰਗਾਂ ਕਰ ਰਿਹਾ ਸੀ, ਉਹਨਾਂ ਮੀਟਿੰਗਾਂ ਨੂੰ ਦੇਖਦੇ ਹੋਏ ਸਾਡੀ ਪਾਰਟੀ ਹਾਈ ਕਮਾਂਡ ਨੇ ਇਹ ਫੈਸਲਾ ਲਿਆ ਕਿ ਅਸੀਂ ਇਹਨਾਂ ਨਾਲ ਸਮਝੌਤਾ ਨਹੀਂ ਰੱਖਣਾ। ਉਹਨਾਂ ਨੇ ਸਮਝੌਤਾ ਤੋੜ ਦਿੱਤਾ। ਤੋ ਅੱਜ ਪੰਜਾਬ ਦੇ ਵਿੱਚ ਕੀ, ਪੂਰੇ ਭਾਰਤ ਦੇਸ਼ ਵਿੱਚ ਬਹੁਜਨ ਸਮਾਜ ਪਾਰਟੀ ਭੈਣ ਕੁਮਾਰੀ ਮਾਇਆਵਤੀ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਡੇ ਪੱਧਰ ਤੇ ਆਪਣੇ ਦਮਖਮ ਤੇ ਇਹ ਚੋਣ ਲੜ ਰਹੀ ਹੈ।
ਪੰਜਾਬ 'ਚ ਸਾਰੀ ਸੀਟਾਂ ਚੋਣ ਲੜ ਰਹੀ ਪਾਰਟੀ?